ਸਰਦਾਰ ਮਲਕੀਤ ਸਿੰਘ ਮਹਾਰਾਜ ਸਿੰਘ ਅਤੇ ਬਾਬਾ ਜੀ ਡਰਾਈਵਰ ਸਨ।
ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਸ਼ਹਿਰ ਵਿੱਚ ਇੱਕ ਵਪਾਰੀ ਰਹਿੰਦਾ ਸੀ। ਉਹ ਬੜਾ ਦਿਆਲੂ ਸੀ।
ਉਹਨਾਂ ਦਾ ਪ੍ਰਿਯ ਸੱਚੇ ਪਿਤਾ ਹੈ।
ਬਹੁਤ ਸਾਰਾ ਪੈਸਾ ਹੋਣ ਦੇ ਬਾਵਜੂਦ ਉਹ ਬੜਾ ਭੋਲਾ ਤੇ ਦਾਨੀ ਵਿਅਕਤੀ ਸੀ।
ਉਹਨਾਂ ਨੂੰ ਮਹਾਰਾਜ ਚਰਨਜੀਤ ਸਿੰਘ ਜੀ ਤੋਂ ਨਾਮਦਾਨ ਦੀ ਬਖਸ਼ਿਸ਼ ਹੋਈ।
ਉਹ ਹਰ ਕਿਸੇ ਦੀ ਮਦਦ ਕਰਦਾ ਸੀ।
ਉਹ ਕਹਿੰਦੇ ਮੇਰੇ ਉਮਰ 26 ਸਾਲ ਦੀ ਸੀ, ਜਿਸ ਨੂੰ ਆਪਾਂ ਸੱਚਖੰਡ ਕਹਿੰਦੇ ਹਾਂ।
ਉਹ ਲੋਕਾਂ ਪ੍ਰਤੀ ਪਿਆਰ ਅਤੇ ਦਿਆਲਤਾ ਦੀਆਂ ਭਾਵਨਾਵਾਂ ਰੱਖਦਾ ਸੀ। ਉਹ ਕਿਸੇ ਦਾ ਦੁੱਖ ਨਹੀਂ ਸੀ ਦੇਖ ਸਕਦਾ। ਉਸ ਦੀ ਦਿਆਲਤਾ ਅਤੇ ਮਾਸੂਮੀਅਤ ਦੇ ਕਾਰਨ ਆਲੇ-ਦੁਆਲੇ ਦੇ ਲੋਕ ਉਸ ਦੀ ਕਮਜ਼ੋਰੀ ਸਮਝਦੇ ਸਨ ਅਤੇ ਫਾਇਦਾ ਉਠਾਉਂਦੇ।
ਤਾਂ ਬਾਬਾ ਜੀ ਉਸ ਨੂੰ ਨਾਮ ਕਹਿੰਦੇ ਹਨ ਤੇ ਕੁਰਸੀ ਬੈਠੇ ਲੱਤ ਤੇ ਲੱਤ ਰੱਖ ਕੇ ਬੜੇ ਸੋਹਣੇ ਲੱਗੀ ਜਾਣ।
ਉਹ ਵਪਾਰੀ ਕੋਲ ਝੂਠੇ ਰੋਣੇ ਰੋ ਕੇ ਪੈਸੇ ਉਧਾਰ ਲੈ ਜਾਂਦੇ।
ਮੈਥੋਂ ਰਹਿ ਨਾ ਗਿਆ, ਮੈਂ ਸੱਚੀ ਕਿਹਾ, ਮਲਕੀਤ ਸਿੰਘ, ਕੀ ਵੇਖਦੇ?
ਸੇਠ ਅਮੀਰ ਤਾਂ ਸੀ, ਬੜਾ ਦਿਆਲੂ ਵੀ ਸੀ।
ਮੈਂ ਕਿਹਾ, ਸੱਚੇ ਪਾਤਸ਼ਾਹ, ਤੁਸੀਂ ਮੈਨੂੰ ਸੋਹਣੇ ਬਹੁਤ ਲੱਗਦੇ ਹੋ।
ਜਦੋਂ ਸੇਠ ਉਹਨਾਂ ਦੀ ਦੁਖੀ ਹਾਲਤ ਦੇਖਦਾ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣਦਾ ਤਾਂ ਉਸ ਦਾ ਦਿਲ ਭਰ ਆਉਂਦਾ।
ਮਹਾਰਾਜ ਕਹਿੰਦੇ, ਫਿਰ? ਮੈਂ ਕਿਹਾ, ਸੱਚੇ ਪਾਤਸ਼ਾਹ, ਦਿਲ ਤਾਂ ਇਹੀ ਕਰਦਾ ਹੈ ਤੁਸੀਂ ਮੈਨੂੰ ਅੰਦਰੋਂ ਵੀ ਇੰਨੇ ਸੋਹਣੇ ਦਰਸ਼ਨ ਦਿਓਗੇ?
ਲੋਕ ਉਸ ਨੂੰ ਕਹਿੰਦੇ ਕਿ ਉਸ ਨੂੰ ਕੁਝ ਪੈਸੇ ਉਧਾਰ ਚਾਹੀਦੇ ਹਨ, ਕੀ ਤੁਸੀਂ ਮੇਰੀ ਮਦਦ ਕਰੋਗੇ?
ਮਹਾਰਾਜ ਕਹਿੰਦੇ, ਮਲਕੀਤ ਸਿੰਘ, ਕੁਝ ਲੈਣ ਲਈ ਕੁਝ ਦੇਣ ਲਈ ਹੈ।
ਮੈਂ ਤੁਹਾਡਾ ਅਹਿਸਾਨ ਕਦੇ ਨਹੀਂ ਭੁੱਲਾਂਗਾ। ਜਦੋਂ ਉਹ ਅਜਿਹੀਆਂ ਗੱਲਾਂ ਕਰਦੇ ਤਾਂ ਉਹ ਇਨਕਾਰ ਨਾ ਕਰ ਪਾਉਂਦਾ।
ਮਹਾਰਾਜ, 2.5 ਘੰਟੇ ਦੀ ਜਗ੍ਹਾ 5 ਘੰਟੇ ਲਾਉਣੇ ਪੈਣਗੇ।
ਉਹ ਇਹ ਸੋਚ ਕੇ ਪੈਸੇ ਦੇ ਦਿੰਦਾ ਕਿ ਇਹ ਇਨਸਾਨ ਬੁਰੇ ਸਮੇਂ ਵਿੱਚੋਂ ਲੰਘ ਰਿਹਾ ਹੈ, ਉਸ ਨੂੰ ਮੇਰੀ ਮਦਦ ਦੀ ਲੋੜ ਹੈ, ਬਾਅਦ ਵਿੱਚ ਇਹ ਪੈਸੇ ਵਾਪਸ ਕਰ ਦੇਵੇਗਾ।
ਮੈਂ ਕਿਹਾ, ਸੱਚੇ ਪਾਤਸ਼ਾਹ, 2.5 ਤੋਂ 5 ਘੰਟੇ ਲਾਉਣੇ ਪੈਣਗੇ। ਮਲਕੀਤ ਸਿੰਘ ਕਹਿੰਦੇ, ਮਹਾਰਾਜ, ਗੱਲ ਤਾਂ ਪੱਕੀ ਹੈ। ਮਹਾਰਾਜ ਕਹਿੰਦੇ, ਲਿਆ ਫੜਾ ਬਾਂਹ, ਮੈਂ ਬਾਂਹ ਅੱਗੇ ਕਰ ਲਈ।
ਸੋ ਹੌਲੀ-ਹੌਲੀ ਸਮਾਂ ਲੰਘਦਾ ਗਿਆ।
ਉਹ ਕਹਿੰਦੇ, ਮਲਕੀਤ ਸਿੰਘ, ਮੈਂ ਵਾਅਦਾ ਨਿਭਾਊਂਗਾ, ਤੂੰ ਆਪਣਾ ਵਾਅਦਾ ਨਿਭਾ।
ਲੋਕ ਬਿਨਾਂ ਕਾਰਨ ਉਸ ਵਪਾਰੀ ਦੇ ਅੱਗੇ ਰੋਣੇ ਰੋਂਦੇ ਅਤੇ ਉਸ ਦਾ ਪੈਸਾ ਲੈ ਜਾਂਦੇ ਤੇ ਕਦੇ ਵਾਪਸ ਵੀ ਨਾ ਕਰਦੇ।
2-2.5 ਮਹੀਨਿਆਂ ਵਿੱਚ ਮਲਕੀਤ ਸਿੰਘ ਬਣ ਗਿਆ।
ਸੇਠ ਵੀ ਕਦੇ ਪੈਸੇ ਵਾਪਸ ਨਹੀਂ ਸੀ ਮੰਗਦਾ।
2-2.5 ਸਾਲ ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ।
ਉਸ ਨੂੰ ਲੱਗਦਾ ਸੀ ਕਿ ਜਦੋਂ ਉਹਨਾਂ ਦਾ ਬੁਰਾ ਸਮਾਂ ਲੰਘ ਜਾਵੇਗਾ ਤਾਂ ਉਹ ਪੈਸੇ ਵਾਪਸ ਕਰ ਦੇਣਗੇ।
ਇੱਕ ਦਿਨ ਮੈਂ ਕਿਧਰੇ ਜਾਣਾ, ਮੈਨੂੰ ਆਵਾਜ਼ ਮਾਰ ਕੇ ਕਹਿੰਦੇ, ਮਲਕੀਤ ਸਿੰਘ, ਤੈਥੋਂ ਮੇਰੀ ਬੜੀ ਸੇਵਾ ਲੈਣੀ ਹੈ।
ਪਰ ਕਹਿੰਦੇ ਹਨ ਕਿ ਹਰ ਸਵੇਰ ਤੋਂ ਬਾਅਦ ਰਾਤ ਜ਼ਰੂਰ ਹੁੰਦੀ ਹੈ।
ਮੈਂ ਕਿਹਾ, ਸੱਚੇ ਪਾਤਸ਼ਾਹ ਜੀ, ਜੇ ਲਓਗੇ ਤਾਂ ਕਰਾਂਗੇ।
ਹਰ ਖੁਸ਼ੀ ਤੋਂ ਬਾਅਦ ਦੁੱਖ ਆਉਂਦਾ ਹੈ ਤੇ ਦੁੱਖ ਤੋਂ ਬਾਅਦ ਸੁੱਖ ਆਉਂਦਾ ਹੈ।
ਮੈਂ ਤਾਂ ਚਲਿਆ ਗਿਆ।
ਇਹੀ ਗੱਲ ਉਸ ਸੇਠ ਨਾਲ ਵਾਪਰੀ।
2 ਹੀ ਥਾਵਾਂ ਬੈਠਿਆ, ਮਹਾਰਾਜ ਚੋਲਾ ਛੱਡ ਗਏ।
ਪੈਸੇ ਦੀ ਘਾਟ ਕਾਰਨ ਉਸ ਦੇ ਕਾਰੋਬਾਰ ਵਿੱਚ ਮਾਲ ਭਰਨ ਦੀ ਘਾਟ ਸ਼ੁਰੂ ਹੋ ਗਈ।
ਮੈਨੂੰ ਕਿੰਨੇ ਚਿਰਾਂ ਮਹਾਰਾਜ ਸਤਿਗੁਰ। ਮੈਂ ਕਿਹਾ, ਸਤਿਗੁਰ?
ਇਸ ਕਾਰਨ ਉਸ ਦੀ ਦੁਕਾਨ 'ਤੇ ਗਾਹਕ ਵੀ ਘਟਣ ਲੱਗੇ, ਕਿਉਂਕਿ ਜਿਹੜੀਆਂ ਚੀਜ਼ਾਂ ਵਪਾਰੀ ਕੋਲੋਂ ਗਾਹਕ ਚਾਹੁੰਦੇ ਸੀ, ਉਹ ਸਮਾਨ ਵਪਾਰੀ ਕੋਲ ਖ਼ਤਮ ਹੋਣ ਲੱਗਿਆ।
2 ਦਿਨ ਮੈਂ ਸਤਸੰਗ ਤੇ ਜਾਣਾ ਛੱਡ ਦਿੱਤਾ, ਭਜਨ ਕਰਨਾ ਵੀ ਛੱਡ ਦਿੱਤਾ। 2-3 ਮਹੀਨੇ ਬੀਤ ਗਏ।
ਉਹ ਸਮਾਨ ਲਿਆਉਣ ਲਈ ਉਸ ਕੋਲੋਂ ਲੋੜੀਂਦਾ ਪੈਸਾ ਵੀ ਨਹੀਂ ਸੀ।
2-3 ਦਿਨਾਂ ਦੇ ਸੁਪਨੇ ਵਿੱਚ ਉਸ ਨੇ ਕਿਹਾ, ਮਲਕੀਤ ਸਿੰਘ, ਭਜਨ ਸਿਮਰਨ ਕਰਿਆ ਕਰ, ਸਤਸੰਗ ਤੇ ਜਾਇਆ ਕਰ, ਤੈਥੋਂ ਬਹੁਤ ਸੇਵਾ ਲੈਣੀ ਹੈ।
ਹੌਲੀ-ਹੌਲੀ ਸੇਠ ਦੇ ਪੈਸੇ ਮੁੱਕ ਚੱਲੇ। ਉਸ ਨੂੰ ਬਾਜ਼ਾਰ ਤੋਂ ਕਾਫ਼ੀ ਕਰਜ਼ਾ ਲੈਣਾ ਪਿਆ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕਰੇ ਤਾਂ ਕੀ ਕਰੇ।
ਮੈਂ ਉੱਠਾ ਦੇਖਿਆ ਤਾਂ ਸਾਹਮਣੇ ਚਰਨ ਸਿੰਘ ਮਹਾਰਾਜ ਬੈਠੇ ਸੀ।
ਉਸ ਨੇ ਮਹਾਤਮਾ ਬੁੱਧ ਦੀ ਬਹੁਤ ਚਰਚਾ ਸੁਣੀ ਸੀ।
ਉਸ ਨੇ ਸੋਚਿਆ ਕਿ ਹੁਣ ਉਹ ਸੇਵਾ ਤੇ ਵੀ ਜਾਵੇਗਾ ਤੇ ਸਤਸੰਗ ਤੇ ਵੀ ਜਾਵੇਗਾ।
ਉਸ ਨੂੰ ਪਤਾ ਸੀ ਕਿ ਉਸ ਦੇ ਬਹੁਤ ਸਾਰੇ ਦੋਸਤ ਉਹਨਾਂ ਕੋਲ ਜਾ ਕੇ ਮਾਰਗਦਰਸ਼ਨ ਲੈਂਦੇ ਹਨ।
ਹੁਣ ਉਹ ਸਤਸੰਗ ਤੇ ਜਾਣ ਲੱਗਿਆ ਤੇ ਭਜਨ ਸਿਮਰਨ ਵੀ ਕਰੇਗਾ।
ਉਹਨਾਂ ਨੇ ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਸੁਧਾਰਿਆ ਹੈ।
ਉਸ ਨੂੰ ਇਹ ਨੂਰੀ ਸਰੂਪ ਯਾਦ ਆਉਂਦਾ ਰਿਹਾ।
ਉਸ ਨੇ ਸੋਚਿਆ ਕਿ ਹੁਣ ਗੌਤਮ ਬੁੱਧ ਹੀ ਉਸ ਦੀਆਂ ਸਮੱਸਿਆਵਾਂ ਦਾ ਹੱਲ ਦੱਸਣਗੇ।
ਕਹਿੰਦੇ, ਤੁਸੀਂ ਸੇਵਾ ਕਰਦੇ ਉਹਨਾਂ ਆਖਿਆ ਕਿ ਆਪ ਨੂੰ ਪਰਮਪਿਤਾ ਬੁਲਾ ਰਹੇ।
ਇਹ ਸੋਚ ਕੇ ਅਗਲੇ ਦਿਨ ਉਹ ਗੌਤਮ ਬੁੱਧ ਨੂੰ ਮਿਲਣ ਵਾਸਤੇ ਨਿਕਲਿਆ।
ਇੰਨੀ ਗੱਲ ਸੁਣ ਕੇ ਉਹ ਮਹਾਰਾਜ ਸਿੰਘ ਮਹਾਰਾਜ ਜੀ ਨੇ ਉਸ ਨੂੰ ਕਿਹਾ, ਆਪ ਨੂੰ ਕਾਕ ਚਲਾਉਣੀ ਆਉਂਦੀ ਹੈ?
ਉੱਥੇ ਜਾ ਕੇ ਉਸ ਨੇ ਗੌਤਮ ਬੁੱਧ ਨੂੰ ਮੱਥਾ ਟੇਕਿਆ ਤੇ ਕਹਿਣ ਲੱਗਾ ਕਿ ਉਸ ਨੂੰ ਆਪਣੀ ਸਮੱਸਿਆ ਦਾ ਹੱਲ ਚਾਹੀਦਾ ਹੈ।
ਤਾਂ ਬਾਬਾ ਕਹਿੰਦੇ, ਮਹਾਰਾਜ, ਕਾਕ ਨਹੀਂ ਆਉਂਦੀ, ਜੀਪ ਚਲਾ ਲੈਂਦਾ ਹਾਂ।
ਬੁੱਧ ਕਹਿੰਦੇ, ਪੁੱਛੋ, ਕੀ ਪੁੱਛਣਾ ਹੈ? ਫਿਰ ਸੇਠ ਨੇ ਉਹਨਾਂ ਨੂੰ ਸਭ ਦੱਸਿਆ ਕਿਵੇਂ ਲੋਕਾਂ ਦੀ ਮਦਦ ਕਰਕੇ ਅਮੀਰ ਤੋਂ ਗਰੀਬ ਹੋ ਗਿਆ।
ਤਾਂ ਮਹਾਰਾਜ ਕਹਿਣ ਲੱਗੇ, ਆਪ ਜੀ ਮੁਸ਼ਕਲ ਕੱਲ੍ਹ ਤੋਂ ਤੁਸੀਂ ਮੇਰੇ ਕੰਮ 'ਚ ਜਾਇਆ ਕਰੋ।
ਗੌਤਮ ਬੁੱਧ ਉਸ ਦੀਆਂ ਗੱਲਾਂ ਪਹਿਲਾਂ ਧਿਆਨ ਨਾਲ ਸੁਣਦੇ ਰਹੇ ਤੇ ਫਿਰ ਬੋਲੇ ਕਿ ਤੁਸੀਂ ਬੜੇ ਸਿੱਧੇ ਤੇ ਦਿਆਲੂ ਹੋ।
ਉਹਨਾਂ ਨੇ 32 ਸਾਲ ਮਹਾਰਾਜ ਚਰਨ ਸਿੰਘ ਬਾਬਾ ਜੀ ਦੀ ਸੇਵਾ ਕੀਤੀ, ਪਰ ਕਦੇ ਵੀ ਨਹੀਂ ਪੁੱਛਿਆ ਦੱਸਿਆ।
ਬਹੁਤਾ ਸਿੱਧਾ ਹੋਣਾ ਵੀ ਸਾਡੇ ਲਈ ਮੁਸੀਬਤ ਪੈਦਾ ਕਰ ਸਕਦਾ ਹੈ।
ਇੱਕ ਦਿਨ ਮਲਕੀਤ ਸਿੰਘ ਦੇ ਘਰ ਵਾਲੇ ਨੂੰ ਕਹਿੰਦੇ ਕਿ ਤੁਸੀਂ ਮਹਾਰਾਜ ਨਾਲ ਗੱਲ ਕਿਉਂ ਨਹੀਂ ਕਰਦੇ?
ਬੁੱਧ ਕਹਿੰਦੇ, ਤੁਸੀਂ ਉਹਨਾਂ ਦੀ ਮਦਦ ਕਰਦੇ ਸੀ ਤਾਂ ਜੋ ਉਹ ਮੁਸੀਬਤ ਤੋਂ ਬਾਹਰ ਨਿਕਲ ਸਕਣ, ਪਰ ਲੋਕਾਂ ਨੇ ਇਸ ਦਾ ਫਾਇਦਾ ਉਠਾਇਆ ਤੇ ਤੁਹਾਨੂੰ ਧੋਖਾ ਦਿੱਤਾ।
ਮਲਕੀਤ ਸਿੰਘ ਉਸ ਨੂੰ ਰੋਜ਼ ਟਾਲ ਦਿੰਦਾ। ਇੱਕ ਦਿਨ ਉਹ ਕਹਿੰਦਾ, ਮੈਂ ਮਹਾਰਾਜ ਨੂੰ ਕੁਝ ਨਹੀਂ ਕਹਿਣਾ, ਉਹ ਸਭ ਜਾਣੀ ਜਾਣ ਹਨ।
ਸੇਠ ਕਹਿੰਦਾ, ਬੁੱਧ ਜੀ, ਹੁਣ ਤੁਸੀਂ ਦੱਸੋ ਮੈਂ ਕੀ ਕਰਾਂ?
ਇੱਕ ਦਿਨ ਮਹਾਰਾਜ ਜੈਪੁਰ ਜਾਣ ਲਈ 2:30 ਵਜੇ
ਤੁਸੀਂ ਮੈਨੂੰ ਰਸਤਾ ਦੱਸੋ। ਕੀ ਮੈਨੂੰ ਦਇਆ ਛੱਡ ਕੇ ਹੁਣ ਨਿਰਦਈ ਬਣਨਾ ਚਾਹੀਦਾ ਹੈ?
ਮਲਕੀਤ ਸਿੰਘ 2 ਵਜੇ ਗੱਡੀ ਲੈ ਕੇ ਮਹਾਰਾਜ ਜੀ ਗੱਡੀ ਵਿੱਚ ਬੈਠ ਗਏ ਤੇ ਜੈਪੁਰ ਜਾਣ ਰਸਤੇ ਵਿੱਚ ਮਹਾਰਾਜ ਨੇ
ਕੀ ਦਇਆ ਕਰਨ ਦੀ ਕੋਈ ਕੀਮਤ ਨਹੀਂ? ਸੰਸਾਰ ਵਿੱਚ ਕੀ ਭਲਾ ਕਰਨ ਦਾ ਇਹੀ ਨਤੀਜਾ ਮਿਲਦਾ ਹੈ? ਤਾਂ ਬੁੱਧ ਕਹਿੰਦੇ ਕਿ ਤੁਹਾਨੂੰ ਇਹ ਸਭ ਕਰਨ ਦੀ ਲੋੜ ਨਹੀਂ।
ਮਲਕੀਤ ਸਿੰਘ ਦੇ ਨਾਲ ਸੇਠ
ਕਈ ਵਾਰ ਇਨਸਾਨ ਜਿੰਨਾ ਜ਼ਿਆਦਾ ਚੰਗਾ ਹੁੰਦਾ ਹੈ, ਉਸ ਨੂੰ ਉਨਾ ਹੀ ਦੁੱਖ ਮਿਲਦਾ ਹੈ।
ਮਲਕੀਤ ਸਿੰਘ, ਤੂੰ ਦੱਸਦਾ ਨਹੀਂ, ਤੇਰਾ ਬੇਟਾ ਬੋਲਦਾ ਨਹੀਂ।
ਇਸ ਦਾ ਕਾਰਨ ਇਹੀ ਹੈ ਕਿ ਕਈ ਵਾਰ ਉਹ ਬੰਦਾ ਆਪਣੀ ਮਰਜ਼ੀ ਅਤੇ ਅਧਿਕਾਰਾਂ ਨੂੰ ਸਾਹਮਣੇ ਵਾਲੇ ਦੀਆਂ ਇੱਛਾਵਾਂ ਤੋਂ ਨੀਵਾਂ ਦਰਜਾ ਦਿੰਦਾ ਹੈ।
ਤਾਂ ਮਲਕੀਤ ਸਿੰਘ ਨੇ ਕਿਹਾ ਕਿ ਪਾਤਸ਼ਾਹ, ਜੇ ਆਪ ਨੂੰ ਵੀ ਦੱਸਣਾ ਬਹੁਤ ਬੁਰੀ ਗੱਲ, ਤੁਸੀਂ ਤਾਂ ਘੱਟ ਗਿਣਤੀ ਜਾਣ ਵਾਲੇ।
ਫਿਰ ਜਦੋਂ ਆਪਸੀ ਝਗੜਾ ਹੁੰਦਾ ਹੈ ਤਾਂ ਉਸ ਦਾ ਜ਼ਿਆਦਾ ਨੁਕਸਾਨ ਹੁੰਦਾ ਹੈ। ਪਰ ਇਸ ਦੇ ਉਲਟ ਸਾਨੂੰ ਹਮੇਸ਼ਾ ਇਹ ਵੀ ਨਹੀਂ ਸੋਚਣਾ ਚਾਹੀਦਾ ਕਿ ਸਾਡਾ ਕਿਸੇ ਦਾ ਭਲਾ ਕਰਨਾ ਬੁਰੀ ਗੱਲ ਹੈ।
ਮਹਾਰਾਜ ਜੀ ਮਲਕੀਤ ਸਿੰਘ ਕਿੰਨਾ ਬੋਲਦਾ ਹੈ? ਉਸ ਨੇ ਕੋਈ ਬੋਲਦਾ ਨਹੀਂ। ਤਾਂ ਮਲਕੀਤ ਸਿੰਘ ਨੇ ਕਿਹਾ ਕਿ ਮੈਨੂੰ ਕੋਈ ਨਹੀਂ ਬੋਲਦਾ।
ਇਹ ਸਾਡੀ ਕਮਜ਼ੋਰੀ ਹੈ। ਸਾਨੂੰ ਕਦੇ ਵੀ ਚੰਗਿਆਈ ਛੱਡਣੀ ਨਹੀਂ ਚਾਹੀਦੀ।
9 ਵੱਜ ਬਾਬਾ ਜੀ ਨੇ ਕਿਹਾ ਕਿ ਕੋਈ ਗੱਲ ਨਹੀਂ, ਮਹਾਰਾਜ ਚੇਤਾ ਕਰਨਗੇ।
ਸਾਨੂੰ ਬਸ ਇਹ ਸਿੱਖਣਾ ਚਾਹੀਦਾ ਹੈ ਕਿ ਕਦੇ-ਕਦੇ ਸਾਨੂੰ ਵੀ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ ਤੇ ਸਾਨੂੰ ਆਪਣੇ ਅਧਿਕਾਰਾਂ ਦੀ ਰੱਖਿਆ ਕਰਨੀ ਚਾਹੀਦੀ ਹੈ।
ਸ਼ਾਮ ਨੂੰ ਕੰਮ ਖਤਮ ਕਰਕੇ ਮਲਕੀਤ ਸਿੰਘ ਗੇਟ ਖੋਲ੍ਹਿਆ ਤਾਂ ਆਵਾਜ਼ ਆਈ, ਪਾਪਾ।
ਇਸ ਲਈ ਸਾਨੂੰ ਚੰਗੇ ਇਨਸਾਨ ਬਣੇ ਰਹਿਣ ਦੇ ਨਾਲ-ਨਾਲ ਆਪਣੇ ਹੱਕਾਂ ਦੀ ਰਾਖੀ ਕਰਨੀ ਵੀ ਸਿੱਖਣੀ ਪਵੇਗੀ।
ਇਹ ਮੇਰਾ ਬੇਟਾ ਹੈ।
ਸੇਠ ਬੁੱਧ ਨੂੰ ਕਹਿੰਦਾ, ਮੈਨੂੰ ਸਮਝ ਨਹੀਂ ਆ ਰਹੀ ਮੈਨੂੰ ਕੀ ਕਰਨਾ ਚਾਹੀਦਾ ਹੈ।
ਘਰ ਵਾਲੇ ਨੇ ਕਿਹਾ ਕਿ ਜੀ ਅੱਗੇ ਵੀ ਮਲਕੀਤ ਸਿੰਘ ਬੋਲਦਾ।
ਤਾਂ ਬੁੱਧ ਕਹਿੰਦੇ, ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਫਿਰ ਤੈਨੂੰ ਸਭ ਸਮਝ ਆ ਜਾਵੇਗਾ।
ਮਲਕੀਤ ਸਿੰਘ ਕਹਿੰਦੇ ਹਨ ਕਿ ਜੋ ਰਾਹ ਹੁੰਦਾ ਹੈ ਨਾ, ਉਸ ਨੂੰ ਕਹਿਣ ਦੀ ਜ਼ਰੂਰਤ ਨਹੀਂ।
ਬੁੱਧ ਕਹਾਣੀ ਸੁਣਾਉਂਦੇ ਹਨ।
ਇੱਕ ਚਰਨ ਸਿੰਘ ਮਹਾਰਾਜ ਦੀ ਮਲਕੀਤ ਸਿੰਘ ਦੇ ਘਰ ਵਾਲੇ ਮਲਕੀਤ ਸਿੰਘ ਦੇ ਜਲਦੀ ਜਲਦੀ ਮਹਾਰਾਜ ਜੀ ਲਈ ਬੱਚਿਆਂ ਦੁਆਰਾ ਕਿਹਾ, ਮਹਾਰਾਜ ਜੀ, ਕਿਉਂ ਇੰਨੀ ਤਕਲੀਫ ਕੀਤੀ?
ਕਹਿੰਦੇ ਹਨ ਕਿ ਇੱਕ ਜੰਗਲ ਵਿੱਚ ਇੱਕ ਭੇਡ ਰਹਿੰਦੀ ਸੀ। ਉਸ ਭੇਡ ਨੇ ਮੇਮਣੇ ਨੂੰ ਜਨਮ ਦਿੱਤਾ। ਮੇਮਣਾ ਬੜਾ ਸੋਹਣਾ ਸੀ। ਉਸ ਦੇ ਸਰੀਰ 'ਤੇ ਬਹੁਤ ਚਮਕਦਾਰ ਤੇ ਸੰਘਣੇ ਵਾਲ ਸਨ। ਉਹ ਬਹੁਤ ਸੋਹਣਾ ਲੱਗਦਾ ਸੀ।
ਬੋਲੇ, ਮੈਂ ਫਿਰ ਮਹਾਰਾਜ ਕਹਿਣ ਲੱਗੇ, ਮੈਂ ਫਿਰ ਮਲਕੀਤ ਸਿੰਘ ਕਹਿੰਦੇ, ਮਹਾਰਾਜ, 4 ਘੰਟੇ ਮਹਾਰਾਜ ਜੀ ਕਹਿਣ ਲੱਗੇ, ਕਿਹੜੀ ਤਕਲੀਫ
ਭੇਡ ਵੀ ਆਪਣੇ ਮੇਮਣੇ ਨੂੰ ਬਹੁਤ ਪਿਆਰ ਕਰਦੀ ਸੀ। ਭੇਡ ਆਪਣੇ ਮੇਮਣੇ ਨੂੰ ਚੰਗੀਆਂ ਗੱਲਾਂ ਸਿਖਾਉਂਦੀ ਤੇ ਚੰਗੇ ਸੰਸਕਾਰ ਦਿੰਦੀ। ਭੇਡ ਚਾਹੁੰਦੀ ਸੀ ਕਿ ਉਸ ਦਾ ਮੇਮਣਾ ਵੱਡਾ ਹੋ ਕੇ ਆਪਣਾ ਨਾਮ ਮਸ਼ਹੂਰ ਕਰੇ, ਪਰ ਭੇਡ ਦੇ ਲਾਡ-ਪਿਆਰ ਕਾਰਨ ਮੇਮਣਾ ਵਿਗੜ ਰਿਹਾ ਸੀ।
ਮਹਾਰਾਜ ਜੀ ਕਹਿਣ ਲੱਗੇ ਕਿ ਹੁਣ ਤੁਸੀਂ ਭਜਨ ਸਿਮਰਨ ਕਰੋ, ਆਪ ਦਾ ਭਜਨ ਸਿਮਰਨ ਜਦੋਂ ਮਲਕੀਤ ਸਿੰਘ ਇੰਨੀ ਗੱਲ ਸੁਣੀ ਤਾਂ ਕਹਿਣ ਲੱਗਾ ਕਿ ਹੁਣ ਮੈਨੂੰ ਲੈ ਜਾਓ।
ਉਸ ਦੀ ਮਾਂ ਉਸ ਨੂੰ ਚੰਗੀ ਸਿੱਖਿਆ ਦਿੰਦੀ ਸੀ। ਦਿਨ-ਰਾਤ ਉਸ ਦੀ ਦੇਖਭਾਲ ਕਰਦੀ, ਪਰ ਮੇਮਣਾ ਦਿਨੋਂ-ਦਿਨ ਹੋਰ ਵੀ ਸ਼ੈਤਾਨ ਤੇ ਜ਼ਿੱਦੀ ਹੁੰਦਾ ਗਿਆ। ਉਹ ਆਪਣੀ ਮਾਂ ਦੀ ਕਿਸੇ ਵੀ ਗੱਲ ਨੂੰ ਧਿਆਨ ਨਾਲ ਨਾ ਸੁਣਦਾ।
ਮਹਾਰਾਜ ਜੀ ਕਹਿਣ ਲੱਗੇ ਕਿ ਤੈਨੂੰ ਯਕੀਨ ਨਹੀਂ, ਤੈਨੂੰ ਲੈ ਜਾਵਾਂਗੇ, ਤੇਰਾ ਨਾਮ
ਉਸ ਨੂੰ ਇਹੀ ਲੱਗਦਾ ਸੀ ਕਿ ਉਸ ਦੀ ਮਾਂ ਉਸ ਨੂੰ ਕਿਸੇ ਵੀ ਮੁਸੀਬਤ ਵਿੱਚੋਂ ਕੱਢ ਲਵੇਗੀ।
ਮਿਸਤਰੀ ਨੇ ਕਿਹਾ ਕਿ ਆਪ ਲੈ ਤਾਂ ਜਾਓ ਸਾਨੂੰ।
ਉਹ ਹੌਲੀ-ਹੌਲੀ ਗੈਰ-ਜ਼ਿੰਮੇਵਾਰ ਹੁੰਦਾ ਜਾ ਰਿਹਾ ਸੀ। ਇੱਕ ਦਿਨ ਮੇਮਣਾ ਘੁੰਮਦਾ-ਘੁੰਮਦਾ ਨੇੜੇ ਦੇ ਜੰਗਲ ਵਿੱਚ ਚਲਾ ਗਿਆ।
ਮਹਾਰਾਜ ਜੀ ਕਹਿਣ ਲੱਗੇ, ਆਪਣਾ ਹੱਥ ਜੋ ਨਜ਼ਾਰਾ ਉਹਨਾਂ ਨੇ ਮਹਾਰਾਜ
ਉਹ ਪਹਿਲੀ ਵਾਰ ਜੰਗਲ ਵਿੱਚ ਗਿਆ ਸੀ। ਉਹ ਜੰਗਲ ਦੀ ਸੁੰਦਰਤਾ ਵੇਖ ਕੇ ਹੈਰਾਨ ਰਹਿ ਗਿਆ। ਉਸ ਨੇ ਇੰਨਾ ਸੋਹਣਾ ਨਜ਼ਾਰਾ ਕਦੇ ਨਹੀਂ ਸੀ ਦੇਖਿਆ। ਰੰਗ-ਬਰੰਗੇ ਫੁੱਲਾਂ ਨੂੰ ਦੇਖ ਕੇ ਉਸ ਨੂੰ ਬਹੁਤ ਵਧੀਆ ਮਹਿਸੂਸ ਹੋਇਆ। ਫਿਰ ਉਸ ਨੇ ਝਾੜੀਆਂ ਵਿੱਚੋਂ ਕੁਝ ਪੱਤੇ ਖਾਧੇ। ਉਸ ਨੂੰ ਉਹ ਬਹੁਤ ਵਧੀਆ ਲੱਗੇ। ਹੁਣ ਉਹ ਮੇਮਣਾ ਹਰ ਰੋਜ਼ ਜੰਗਲ ਵਿੱਚ ਜਾ ਕੇ ਉਹਨਾਂ ਰੁੱਖਾਂ ਨੂੰ ਨੁਕਸਾਨ ਪਹੁੰਚਾ ਰਿਹਾ ਸੀ। ਉਹ ਤਾਂ ਬਸ ਜੰਗਲ ਵਿੱਚ ਮਸਤੀ ਮਨਾ ਰਿਹਾ ਸੀ। ਉਸ ਨੂੰ ਨਹੀਂ ਪਤਾ ਸੀ ਕਿ ਜੰਗਲ ਵਿੱਚ ਉਸ ਨੂੰ ਡਰ ਵੀ ਹੈ। ਇੱਕ ਦਿਨ ਜਦੋਂ ਭੇਡ ਨੂੰ ਪਤਾ ਲੱਗਿਆ ਕਿ ਮੇਮਣਾ ਹਰ ਰੋਜ਼ ਜੰਗਲ ਵਿੱਚ ਜਾਂਦਾ ਹੈ, ਤਾਂ ਉਹ ਬਹੁਤ ਡਰ ਗਈ ਅਤੇ ਮੇਮਣੇ ਨੂੰ ਬੁਲਾ ਕੇ ਸਮਝਾਉਣ ਲੱਗੀ ਕਿ ਉਹ ਜੰਗਲ ਵਿੱਚ ਨਾ ਜਾਵੇ, ਕਿਉਂਕਿ ਜੰਗਲ ਵਿੱਚ ਬਹੁਤ ਭਿਆਨਕ ਜਾਨਵਰ ਹੁੰਦੇ ਹਨ, ਉਹ ਤੈਨੂੰ ਖਾ ਜਾਣਗੇ। ਪਰ ਮਾਂ ਦੀਆਂ ਗੱਲਾਂ ਦਾ ਉਸ 'ਤੇ ਕੋਈ ਅਸਰ ਨਹੀਂ ਹੋਇਆ। ਸਗੋਂ ਮੇਮਣੇ ਨੇ ਆਪਣੀ ਮਾਂ ਨੂੰ ਬੋਲਣਾ ਸ਼ੁਰੂ ਕਰ ਦਿੱਤਾ ਕਿ ਜੋ ਮੇਰੇ ਸਾਹਮਣੇ ਆਵੇਗਾ, ਮੇਰੇ ਤੋਂ ਬੁਰੀ ਤਰ੍ਹਾਂ ਮਾਰ ਖਾਵੇਗਾ।
ਬਾਬਾ ਜੀ ਉਸ ਨੂੰ ਨਾਮ ਘਰ ਕਹਿੰਦੇ।
ਕੁਝ ਦਿਨ ਬਾਅਦ ਮੇਮਣਾ ਉਸ ਜੰਗਲ ਵੱਲ ਭੱਜਿਆ। ਉਸ ਨੂੰ ਮਾਂ ਦੀਆਂ ਗੱਲਾਂ ਝੂਠੀਆਂ ਲੱਗੀਆਂ। ਰੋਜ਼ ਵਾਂਗ ਅੱਜ ਵੀ ਉਹ ਛਾਲਾਂ ਮਾਰ ਕੇ ਦਰੱਖਤਾਂ ਦੇ ਪੱਤੇ ਪੁੱਟਣ ਲੱਗਾ। ਉਸ ਦਿਨ ਇੱਕ ਸ਼ੇਰ ਉਸ ਜੰਗਲ ਵਿੱਚ ਪਹੁੰਚ ਗਿਆ। ਉਹ ਸ਼ੇਰ ਬਹੁਤ ਤਾਕਤਵਰ ਸੀ। ਉਹ ਤਾਕਤਵਰ ਹੋਣ ਦੇ ਨਾਲ-ਨਾਲ ਦਿਆਲੂ ਵੀ ਸੀ। ਉਸ ਦਾ ਮੰਨਣਾ ਸੀ ਕਿ ਕਮਜ਼ੋਰ ਪ੍ਰਾਣੀਆਂ ਨੂੰ ਨੁਕਸਾਨ ਪਹੁੰਚਾਉਣਾ ਠੀਕ ਨਹੀਂ। ਉਹ ਸ਼ੇਰ ਘੁੰਮਦਾ-ਘੁੰਮਦਾ ਉੱਥੇ ਪਹੁੰਚ ਗਿਆ ਜਿੱਥੇ ਉਹ ਮੇਮਣਾ ਸ਼ਰਾਰਤਾਂ ਕਰ ਰਿਹਾ ਸੀ। ਸ਼ੇਰ ਮੇਮਣੇ ਨੂੰ ਦੇਖ ਕੇ ਹੈਰਾਨ ਰਹਿ ਗਿਆ ਕਿ ਇਸ ਮੇਮਣੇ ਨੂੰ ਕਿਸੇ ਦਾ ਡਰ ਕਿਉਂ ਨਹੀਂ ਹੈ। ਸ਼ੇਰ ਚੁੱਪਚਾਪ ਖੜ੍ਹਾ ਹੋ ਕੇ ਕੁਝ ਦੇਰ ਵੇਖਦਾ ਰਿਹਾ ਤੇ ਮੇਮਣੇ ਦੇ ਜਾਣ ਦੀ ਉਡੀਕ ਕਰਨ ਲੱਗਾ। ਪਰ ਮੇਮਣਾ ਮਸਤੀ ਵਿੱਚ ਰੁੱਝਿਆ ਹੋਇਆ ਸੀ। ਉਸ ਨੇ ਸ਼ੇਰ ਦੀ ਕੋਈ ਪਰਵਾਹ ਨਹੀਂ ਸੀ। ਫਿਰ ਸ਼ੇਰ ਉਸ ਕੋਲ ਗਿਆ ਤੇ ਬੋਲਿਆ ਕਿ ਤੂੰ ਇਸ ਜੰਗਲ ਵਿੱਚ ਫੁੱਲ ਪੱਤਿਆਂ ਨੂੰ ਨੁਕਸਾਨ ਪਹੁੰਚਾ ਰਿਹਾ ਹੈ, ਉਹਨਾਂ ਨੂੰ ਕੱਟ ਰਿਹਾ ਹੈ ਜਿੰਨਾ ਤੈਨੂੰ ਭੋਜਨ ਲਈ ਚਾਹੀਦਾ ਹੈ। ਸ਼ੇਰ ਨੇ ਕਿਹਾ, ਤੂੰ ਚੰਗਾ ਬੱਚਾ ਨਹੀਂ ਹੈ। ਤਾਂ ਬੱਚਾ ਬੋਲਿਆ, ਮੈਂ ਜਿਵੇਂ ਹਾਂ ਠੀਕ ਹਾਂ। ਸ਼ੇਰ ਨੇ ਮੇਮਣੇ ਨੂੰ ਬੱਚਾ ਸਮਝ ਕੇ ਮਾਫ਼ ਕਰ ਦਿੱਤਾ, ਕਿਉਂਕਿ ਸ਼ੇਰ ਨਹੀਂ ਸੀ ਚਾਹੁੰਦਾ ਕਿ ਉਹ ਬੱਚੇ ਉੱਤੇ ਹਮਲਾ ਕਰੇ।
ਮੈਂ ਤਾਂ ਚਲਿਆ ਗਿਆ।
ਮੇਮਣਾ ਪਿੱਛੋਂ ਦੀ ਬੋਲਿਆ, ਤੂੰ ਕਿੱਧਰੋਂ ਖ਼ਤਰਨਾਕ ਲੱਗਦਾਂ,
ਮੈਨੂੰ ਨਾ ਦਿਨੇ ਚੈਨ।
ਚਲਾ ਜਾ, ਵੱਡਾ ਆਇਆ ਖ਼ਤਰਨਾਕ, ਮੇਰਾ ਦਿਮਾਗ ਨਾ ਖ਼ਰਾਬ ਕਰ, ਆਪਣਾ ਰਸਤਾ ਲੱਭ, ਮੈਨੂੰ ਆਹ ਫੁੱਲ ਤੇ ਪੱਤੇ ਖਾਣ ਦੇ। ਇਹ ਕਹਿ ਕੇ ਹੰਕਾਰੀ ਮੇਮਣਾ ਪੱਤੇ ਖਾ ਕੇ ਅੱਗੇ ਵਧਿਆ। ਝਾੜੀਆਂ ਦੇ ਪਿੱਛੇ ਇੱਕ ਲੂੰਬੜੀ ਲੁਕੀ ਹੋਈ ਸੀ। ਉਹ ਸ਼ੇਰ ਅਤੇ ਮੇਮਣੇ ਦੀ ਸਾਰੀ ਗੱਲ ਸੁਣ ਰਹੀ ਸੀ। ਲੂੰਬੜੀ ਸ਼ੇਰ ਰਾਜੇ ਦੀ ਬੇਇੱਜ਼ਤੀ ਨੂੰ ਬਰਦਾਸ਼ਤ ਨਾ ਕਰ ਸਕੀ। ਉਹ ਝਾੜੀਆਂ ਵਿੱਚੋਂ ਨਿਕਲ ਕੇ ਸ਼ੇਰ ਕੋਲ ਆਈ ਤੇ ਕਹਿਣ ਲੱਗੀ, ਮਹਾਰਾਜ, ਤੁਸੀਂ ਇਸ ਜੰਗਲ ਦੇ ਰਾਜੇ ਹੋ। ਜੇ ਤੁਸੀਂ ਚਾਹੁੰਦੇ ਹੋ ਤਾਂ ਇਸ ਮੇਮਣੇ ਨੂੰ 2 ਮਿੰਟਾਂ ਵਿੱਚ ਮਜ਼ਾ ਚਖਾ ਸਕਦੀ ਸੀ।
ਸ਼ੇਰ ਨੇ ਕਿਹਾ, ਮੈਂ ਉਸ ਬੱਚੇ ਦੀ ਭਲਾਈ ਬਾਰੇ ਸੋਚਿਆ। ਮੈਂ ਇਹੋ ਜਿਹੇ ਬੱਚੇ ਨੂੰ ਆਪਣੀ ਤਾਕਤ ਦਾ ਸ਼ਿਕਾਰ ਨਹੀਂ ਬਣਾਉਣਾ ਚਾਹੁੰਦਾ। ਲੂੰਬੜੀ ਨੇ ਕਿਹਾ, ਮਹਾਰਾਜ, ਹੁਣ ਉਸ ਮੇਮਣੇ ਦੀ ਤਾਕਤ ਵਧ ਗਈ ਹੈ। ਉਹ ਗਲਤ ਫਾਇਦਾ ਉਠਾ ਕੇ ਜੰਗਲ ਵਿੱਚ ਇੱਧਰ-ਉੱਧਰ ਘੁੰਮ ਰਿਹਾ ਹੈ ਤੇ ਰੁੱਖਾਂ ਤੇ ਬੂਟਿਆਂ ਦਾ ਨੁਕਸਾਨ ਕਰ ਰਿਹਾ ਹੈ। ਇਹ ਬਹੁਤ ਮਾੜੀ ਗੱਲ ਹੈ, ਪਰ ਦਿਆਲੂ ਹੋਣਾ ਚੰਗਾ ਗੁਣ ਹੈ। ਕਈ ਵਾਰ ਸ਼ਾਸਨ ਵਿੱਚ ਡਰ ਵਿਖਾਉਣਾ ਜ਼ਰੂਰੀ ਹੁੰਦਾ ਹੈ। ਤੁਸੀਂ ਠੀਕ ਕਹਿੰਦੇ ਹੋ, ਪਰਜਾ ਨਾਲ ਦਇਆ ਨਾਲ ਪੇਸ਼ ਆਉਣਾ ਚਾਹੀਦਾ ਹੈ, ਪਰ ਨਾਲ ਇਹ ਵੀ ਜ਼ਰੂਰੀ ਹੈ ਕਿ ਉਹਨਾਂ ਨੂੰ ਰਾਜੇ ਦਾ ਡਰ ਹੋਵੇ, ਤਾਂ ਜੋ ਉਹ ਅਜਿਹੇ ਅਪਰਾਧ ਨਾ ਕਰਨ। ਲੂੰਬੜੀ ਦੀ ਗੱਲ ਸੁਣ ਕੇ ਜੰਗਲ ਦਾ ਰਾਜਾ ਸ਼ੇਰ ਉਸ ਨੂੰ ਕਹਿੰਦਾ ਹੈ, ਕੀ ਇਹ ਹੋ ਸਕਦਾ ਹੈ ਕਿ ਅਸੀਂ ਉਸ ਨੂੰ ਡਰ ਵਿਖਾ ਕੇ ਅਸੀਂ ਉਸ ਨੂੰ ਕਾਬੂ ਕਰ ਸਕੀਏ, ਤਾਂ ਜੋ ਉਹ ਸੁਧਰ ਜਾਵੇ ਤੇ ਉਸ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਵੀ ਨਾ ਹੋਵੇ? ਸ਼ੇਰ ਦੀ ਗੱਲ ਸੁਣ ਕੇ ਲੂੰਬੜੀ ਕਹਿੰਦੀ, ਮੈਂ ਅਜਿਹਾ ਕਰ ਸਕਦੀ ਹਾਂ ਕਿ ਉਹ ਡਰ ਵੀ ਜਾਵੇਗਾ ਤੇ ਸੁਧਰ ਵੀ ਜਾਵੇਗਾ। ਮੈਂ ਉਸ ਨੂੰ ਇੰਨਾ ਡਰਾ ਦਿਆਂਗੀ ਕਿ ਉਹ ਮੁੜ ਜੰਗਲ ਵਿੱਚ ਆਉਣ ਦੀ ਹਿੰਮਤ ਨਹੀਂ ਕਰੇਗਾ। ਲੂੰਬੜੀ ਕਹਿੰਦੀ, ਉਸ ਦੀ ਮਾਂ ਉਸ ਨੂੰ ਨਹੀਂ ਸੁਧਾਰ ਸਕੀ, ਪਰ ਉਹ ਉਸ ਨੂੰ ਜ਼ਰੂਰ ਸੁਧਾਰੇਗੀ। ਉਸ ਦੀਆਂ ਗੱਲਾਂ ਸੁਣ ਕੇ ਸ਼ੇਰ ਬੋਲਿਆ ਕਿ ਜੇਕਰ ਤੂੰ ਕਾਮਯਾਬ ਹੋ ਗਈ ਤਾਂ ਮੈਂ ਤੈਨੂੰ ਇਨਾਮ ਦਿਆਂਗਾ। ਲੂੰਬੜੀ ਸ਼ੇਰ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਈ। ਮੇਮਣੇ ਕੋਲ ਗਈ ਤੇ ਉਸ ਉੱਪਰ ਵਰ ਪਈ। ਮੇਮਣਾ ਜਿਉਂ ਹੀ ਉੱਥੋਂ ਭੱਜਣ ਲੱਗਾ, ਲੂੰਬੜੀ ਨੇ ਧੱਕਾ ਮਾਰ ਕੇ ਸੁੱਟ ਦਿੱਤਾ ਤੇ ਆਪਣੇ ਮਜ਼ਬੂਤ ਪੰਜਿਆਂ ਨਾਲ ਉਸ ਨੂੰ ਫੜ ਲਿਆ। ਮੇਮਣੇ ਨੂੰ ਫੜਨ ਤੋਂ ਬਾਅਦ ਲੂੰਬੜੀ ਨੇ ਪੁੱਛਿਆ, ਦੱਸ, ਤੈਨੂੰ ਮਾਰ ਕੇ ਖਾ ਲਿਆ ਜਾਵੇ ਜਾਂ ਛੱਡ ਦਿੱਤਾ ਜਾਵੇ? ਲੂੰਬੜੀ ਦੀਆਂ ਗੱਲਾਂ ਸੁਣ ਕੇ ਉਹ ਥਰ-ਥਰ ਕੰਬਣ ਲੱਗਾ। ਇੱਕ ਮਿੰਟ ਵਿੱਚ ਉਸ ਦੀ ਆਕੜ ਨਿਕਲ ਗਈ। ਫਿਰ ਉਹ ਲੂੰਬੜੀ ਦੇ ਤਰਲੇ ਕੱਢਣ ਲੱਗਾ, ਮੈਨੂੰ ਮਾਫ਼ ਕਰ ਦਿਓ, ਮੈਂ ਕਦੇ ਵੀ ਜੰਗਲ ਵਿੱਚ ਵਾਪਸ ਨਹੀਂ ਆਵਾਂਗਾ। ਜਿਉਂ ਹੀ ਲੂੰਬੜੀ ਨੇ ਮੇਮਣੇ ਦੀ ਪਕੜ ਢਿੱਲੀ ਕੀਤੀ, ਉਹ ਛੁੱਟ ਕੇ ਭੱਜਣ ਲੱਗਾ। ਉਹ ਡਿੱਗਦਾ ਢਹਿੰਦਾ ਆਪਣੀ ਮਾਂ ਕੋਲ ਪਹੁੰਚ ਗਿਆ। ਦੂਜੇ ਪਾਸੇ ਲੂੰਬੜੀ ਸ਼ੇਰ ਕੋਲ ਗਈ ਤੇ ਸਿਰ ਝੁਕਾ ਕੇ ਕਿਹਾ ਕਿ ਦੇਖੋ ਮਹਾਰਾਜ, ਤਾਕਤ ਦੇ ਨਾਲ-ਨਾਲ ਦਿਮਾਗ ਦੀ ਵਰਤੋਂ ਕਰਨਾ ਵੀ ਬਹੁਤ ਜ਼ਰੂਰੀ ਹੈ, ਤਾਂ ਹੀ ਲੋਕ ਸਾਡੀ ਇੱਜ਼ਤ ਕਰਦੇ ਹਨ। ਲੂੰਬੜੀ ਦੀ ਗੱਲ ਸੁਣ ਕੇ ਸ਼ੇਰ ਲੂੰਬੜੀ ਦੀ ਕਾਬਲੀਅਤ ਤੋਂ ਪ੍ਰਭਾਵਿਤ ਹੋਇਆ। ਉਸ ਨੇ ਸਾਰੇ ਜਾਨਵਰਾਂ ਦੇ ਸਾਹਮਣੇ ਲੂੰਬੜੀ ਨੂੰ ਇਨਾਮ ਦਿੱਤਾ। ਦੂਜੇ ਪਾਸੇ ਮੇਮਣਾ ਡਰਦਾ ਆਪਣੀ ਮਾਂ ਕੋਲ ਆਇਆ। ਜੱਫੀ ਪਾ ਕੇ ਉਸ ਕੋਲੋਂ ਮਾਫ਼ੀ ਮੰਗਣ ਲੱਗਾ। ਫਿਰ ਮਹਾਤਮਾ ਬੁੱਧ ਉਸ ਵਪਾਰੀ ਨੂੰ ਕਹਿੰਦੇ ਕਿ ਇੰਨੇ ਮਿੱਠੇ ਵੀ ਨਾ ਬਣੋ ਕਿ ਲੋਕ ਤੁਹਾਨੂੰ ਖਾ ਜਾਣ, ਇੰਨੇ ਰੁੱਖੇ ਵੀ ਨਾ ਬਣੋ ਕਿ ਲੋਕ ਤੁਹਾਨੂੰ ਛੱਡ ਜਾਣ। ਚੰਗਾ ਹੋਣਾ ਵੀ ਵਿਅਕਤੀ ਨੂੰ ਨੁਕਸਾਨ ਪਹੁੰਚਾਵੇਗਾ। ਲੋਕ ਉਸ ਦੀ ਇੱਜ਼ਤ ਨਹੀਂ ਕਰਨਗੇ, ਸਗੋਂ ਉਸ ਨੂੰ ਪਾਗਲ ਸਮਝਣਗੇ। ਗੌਤਮ ਬੁੱਧ ਉਸ ਸੇਠ ਵਪਾਰੀ ਨੂੰ ਕਹਿੰਦੇ ਹਨ ਕਿ ਸ਼ੇਰ ਵੀ ਚੰਗਾ ਹੋਣ ਦਾ ਵਿਖਾਵਾ ਕਰੇਗਾ ਜਾਂ ਚੰਗਾ ਬਣ ਕੇ ਰਹੇਗਾ, ਲੋਕ ਉਸ ਤੋਂ ਡਰਨ ਦੀ ਬਜਾਏ ਉਸ ਨੂੰ ਪਾਗਲ ਕਹਿਣਗੇ। ਸੇਠ ਨੂੰ ਸਮਝਾਉਂਦੇ ਹੋਏ ਮਹਾਤਮਾ ਨੇ ਕਿਹਾ, ਜੇ ਅਸੀਂ ਚੰਗੇ ਤਰੀਕੇ ਨਾਲ ਵਿਹਾਰ ਕਰਦੇ ਹਾਂ ਤਾਂ ਲੋਕ ਸਾਡੀ ਚੰਗਿਆਈ ਦਾ ਫਾਇਦਾ ਉਠਾਉਣ ਲੱਗਦੇ ਹਨ। ਭਾਵ ਤੁਸੀਂ ਲੋਕਾਂ ਦੀ ਮਦਦ ਕਰਦੇ ਹੋ, ਉਹੀ ਲੋਕ ਤੁਹਾਨੂੰ ਭੋਲੇ ਬਣ ਕੇ ਧੋਖਾ ਦੇਣ ਦੀ ਕੋਸ਼ਿਸ਼ ਕਰਨਗੇ। ਤੁਹਾਨੂੰ ਲੋਕਾਂ ਦੀ ਮਦਦ ਕਰਨਾ ਬੰਦ ਨਹੀਂ ਕਰਨਾ ਚਾਹੀਦਾ, ਸਗੋਂ ਉਹਨਾਂ ਦੀਆਂ ਸਮੱਸਿਆਵਾਂ ਸੁਣਨ ਤੋਂ ਬਾਅਦ ਉਹਨਾਂ ਨੂੰ ਪੈਸੇ ਦੇਣ ਦੀ ਬਜਾਏ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਦੱਸੋ। ਜੇਕਰ ਥੋੜ੍ਹੇ ਬਹੁਤੇ ਪੈਸੇ ਦੇਣੇ ਹਨ ਤਾਂ ਦੇ ਸਕਦੇ ਹੋ। ਹਰ ਸਮੱਸਿਆ ਨੂੰ ਪੈਸੇ ਦੇਣ ਦੀ ਬਜਾਏ ਇਲਾਜ ਨਾਲ ਉਸ ਦਾ ਹੱਲ ਕਰੋ। ਅਜਿਹਾ ਕਰਨ ਨਾਲ ਉਹੀ ਲੋਕ ਤੁਹਾਡੇ ਕੋਲ ਸਮੱਸਿਆ ਲੈ ਕੇ ਆਉਣਗੇ ਜਿਨ੍ਹਾਂ ਨੂੰ ਕੋਈ ਸਮੱਸਿਆ ਹੈ। ਅਜਿਹਾ ਕਰਨ ਨਾਲ ਤੁਹਾਨੂੰ ਧੋਖਾ ਦੇਣ ਵਾਲਿਆਂ ਤੋਂ ਆਜ਼ਾਦੀ ਮਿਲ ਜਾਵੇਗੀ। ਸੇਠ ਮਹਾਤਮਾ ਬੁੱਧ ਨੂੰ ਨਮਸਕਾਰ ਕਰਕੇ ਉੱਥੋਂ ਚਲਾ ਜਾਂਦਾ ਹੈ। ਬੁੱਧ ਦੇ ਕਹੇ ਅਨੁਸਾਰ ਕਰਮ ਕਰਦਾ ਹੈ ਤੇ ਕੁਝ ਸਮੇਂ ਬਾਅਦ ਉਹ ਅਮੀਰ ਹੋ ਜਾਂਦਾ ਹੈ।